ਜਵਾਬ ਦਿੰਦਾ ਹੈ ਜਿਹਦੇ ਵਿੱਚ 13.5 ਪੇਜ ਸਿਰਫ ਇਸ ਕਰਕੇ ਆ ਕਿ ਵਿਕਰਮ ਸਿੰਘ ਮੱਜੀਆ ਸਾਨੂੰ ਡਰਾਉਂਦਾ ਧਮਕਾਂਦਾ ਮੁੱਛਾਂ ਤਾਂ ਰੱਖਦਾ ਹੈ ਤੇ ਪਟਾ ਨੂੰ ਥਾਪੀ ਦਿੰਦਾ ਹੈ ਇਹ ਵੀਡੀਓ ਅੱਜ ਅਸੀਂ ਔਨਰੇਬਲ ਸਪੈਸ਼ਲ ਕੋਰਟ ਮੁਹਾਲੀ ਵਿੱਚ ਦਰਖਾਸਤ ਦਿੱਤੀ ਹੈ ਕਿ ਇਸ ਕੇਸ ਦੀਆਂ ਜਿਹੜੀ ਪ੍ਰੋਸੀਡਿੰਗਸ ਨੇ ਉਹ ਇਨ ਕੈਮਰਾ ਨਹੀਂ ਹੋਣੀ ਚਾਹੀਦੀਆਂ ਪਰ ਸਾਰੇ মিডিਆ ਪਰਸਨਲ ਦੇ ਸਾਹਮਣੇ ਹੋਣੀ ਚਾਹੀਦੀਆਂ ਤੇ ਲਾਈਵ ਸਟ੍ਰੀਮਿੰਗ ਹੋਣੀ ਚਾਹੀਦੀ ਹੈ ਕਿਉਂਕਿ ਇਸ ਕੇਸ ਨੇ ਬਹੁਤ ਪਬਲਿਕ ਇੰਪੋਰਟੈਂਸ ਗੇਨ ਕੀਤੀ ਹੈ ਪੰਜਾਬ ਜਾਣਨਾ ਚਾਹੁੰਦਾ ਹੈ ਪੰਜਾਬੀ ਆਲ ਓਵਰ ਦਾ ਵਰਲਡ ਜਾਣਨਾ ਚਾਹੁੰਦੇ ਨੇ ਕਿ ਸੱਚਾਈ ਕੀ ਹੈ ਅਸੀਂ ਕਈ ਵਾਰ ਕਹਿ ਚੁੱਕੇ ਹਾਂ ਕਿ ਐਨਡੀਪੀਐਸ ਕੇਸ ਨਹੀਂ ਹੈ ਇਹਦੇ ਵਿੱਚ ਕੋਈ ਹਜ਼ਾਰ ਏਕੜ ਜ਼ਮੀਨ ਨਹੀਂ ਮਿਲੀ ਕੋਈ 29 ਮੋਬਾਈਲ ਨਹੀਂ ਮਿਲੇ ਕੋਈ 540 ਕਰੋੜ ਰੁਪਏ ਹੈ ਨਹੀਂ ਤੇ ਜੋ ਸਪੈਸ਼ਲ ਪਬਲਿਕ ਪ੍ਰੋਸੀਕਿਊਟਰਸ ਨੇ ਉਹ ਬੈਂਚ ਡਾ ਕੇ ਬਾਹਰ ਲੋਕਾਂ ਸਾਹਮਣੇ ਝੂਠ ਬੋਲ ਦਿੰਨੇ ਔਰ ਇੱਥੇ ਜਿਹੜੀ ਸਾਡੀ ਐਪਲੀਕੇਸ਼ਨ ਹੈ ਉਹ ਆਪੋਜ਼ ਕਰ ਰਹੇ ਪਹਿਲੀ ਵਾਰ ਇਹ ਤਾਂ ਹੋਇਆ ਕਿ ਕਿਸੇ ਡਿਫੈਂਸ ਨੇ ਐਪਲੀਕੇਸ਼ਨ ਫਾਈਲ ਕੀਤੀ ਹੈ ਕਿ ਸਾਰੇ ਜਿਹੜੀ ਸਾਰੀ ਪ੍ਰੋਸੀਡਿੰਗ ਉਹ ਜਨਤਕ ਕਰੋ ਇਕੂ ਪ੍ਰਚਾਰ ਕਰਨਾ ਬੰਦ ਕਰੋ ਨਾ ਤੁਹਾਡੀ ਨਾ ਸਾਡੀ ਜੋ ਕੋਰਟ 'ਚ ਹੋ ਰਹੀ ਹੈ ਜੋ ਗੱਲਾਂ ਹੋ ਰੀਆਂ ਨੇ ਜੋ ਸੱਚਾਈ ਹੈ ਉਹ ਲੋਕਾਂ ਸਾਹਮਣੇ ਪੇਸ਼ ਹੋਣੀ ਚਾਹੀਦੀ ਹੈ ਸਰਕਾਰ ਨੇ 16 ਪੇਜਾਂ ਦਾ ਜਵਾਬ ਦਿੱਤਾ ਹੈ ਜਿਹਦੇ ਵਿੱਚ 13 ਪੇਜ ਸਿਰਫ ਇਸ ਕਰਕੇ ਹੈ ਕਿ ਬਿਕਰਮ ਸਿੰਘ ਮਜਿਸਤਰੀਆ ਸਾਨੂੰ ਡਰਾਉਂਦਾ ਧਮਕਾਂਦਾ ਮੁੱਛਾਂ ਤਾਂ ਰੱਖਦਾ ਹੈ ਤੇ ਪਟਾ ਨੂੰ ਥਾਪੀ ਦਿੰਦਾ ਹੈ ਇਹ ਵੀਡੀਓਜ਼ ਨੇ ਪੀਸੀ ਐਕਟ ਦਾ ਕੋਈ ਜ਼ਿਕਰ ਨਹੀਂ ਹੈ ਐਨਡੀਪੀਐਸ ਦੀ ਧਾਰਾਵਾਂ ਦਾ ਕੋਈ ਜ਼ਿਕਰ ਨਹੀਂ ਹੈ ਇਹ ਕਹਿੰਦੇ ਜੀ ਬਾਹਰ ਆ ਗਿਆ ਸਾਨੂੰ ਡਰਾਏਗਾ ਧਮਕਾਏਗਾ ਇੱਕ ਉਹ ਲਾ ਬਾਈਡਿੰਗ ਸਿਟੀਜ਼ਨ ਹੈ ਤੁਸੀਂ ਆਪ ਦੇ ਜਿਹੜੀਆਂ ਤੁਸੀਂ ਗਲਤ ਫੈਸਲੇ ਕੀਤੇ ਹੈ ਜਿਹੜੀ ਤੁਹਾਡੀ ਆਪ ਦੀਆਂ ਕਰਤੂਤਾ ਨੇ ਤੁਸੀਂ ਉਹਦਾ ਕਰਕੇ ਡਰਦੇ ਹੋ ਕਿ ਤੁਹਾਡਾ ਪਰਦਾ ਫਾਸ਼ ਹੋ ਜਾਏਗਾ ਇੱਕ ਵੀ ਡਾਕੂਮੈਂਟ ਉਹਨਾਂ ਨੇ ਰਿਪਲਾਈ ਵਿੱਚ ਨਹੀਂ ਲਾਇਆ ਇੱਕ ਵੀ ਡਾਕੂਮੈਂਟ ਨਹੀਂ ਦਿਖਾਇਆ ਕਿ ਜਿੱਥੇ ਕਿਵੇਂ ਉਹ ਡਿਸਪਰਪੋਰਸ਼ਨ ਐਸੈਟ ਦਾ ਕੇਸ ਹੈ ਜਾਂ ਕਿਵੇਂ ਐਨਡੀਪੀਐਸ ਦਾ ਕੇਸ ਹੈ ਜਵਾਬ ਦਿੱਤਾ ਹੈ ਜਿਹਦੇ ਵਿੱਚ 13.5 ਪੇਜ ਸਿਰਫ ਇਸ ਕਰਕੇ ਹੈ ਕਿ ਬਿਕਰਮ ਸਿੰਘ ਮਜੀਠੀਆ ਸਾਨੂੰ ਡਰਾਉਂਦਾ ਧਮਕਾਂਦਾ ਮੁੱਛਾਂ ਤਾਂ ਰੱਖਦਾ ਹੈ ਤੇ ਪਟਾ ਨੂੰ ਥਾਪੀ ਦਿੰਦਾ ਹੈ ਇਹ ਵੀਡੀਓਸ ਅੱਜ ਅਸੀਂ ਆਨਰੇਬਲ ਸਪੈਸ਼ਲ ਕੋਰਟ ਮੋਹਾਲੀ ਵਿੱਚ ਦਰਖਾਸਤ ਦਿੱਤੀ ਹੈ ਕਿ ਇਸ ਕੇਸ ਦੀਆਂ ਜਿਹੜੀ ਪ੍ਰੋਸੀਡਿੰਗਸ ਨੇ ਉਹ ਇਨ ਕੈਮਰਾ ਨਹੀਂ ਹੋਣੀ ਚਾਹੀਦੀਆਂ ਪਰ ਸਾਰੇ মিডিਆ ਪਰਸਨਲ ਦੇ ਸਾਹਮਣੇ ਹੋਣੀ ਚਾਹੀਦੀਆਂ ਤੇ ਲਾਈਵ ਸਟ੍ਰੀਮਿੰਗ ਹੋਣੀ ਚਾਹੀਦੀ ਹੈ ਕਿਉਂਕਿ ਇਸ ਕੇਸ ਨੇ ਬਹੁਤ ਪਬਲਿਕ ਇੰਪੋਰਟੈਂਸ ਗੇਨ ਕੀਤੀ ਹੈ ਪੰਜਾਬ ਜਾਣਨਾ ਚਾਹੁੰਦਾ ਹੈ ਪੰਜਾਬੀ 올ਓਵਰ ਦ ਵਰਲਡ ਜਾਣਨਾ ਚਾਹੁੰਦੇ ਨੇ ਕਿ ਸੱਚਾਈ ਕੀ ਹੈ ਅਸੀਂ ਕਈ ਬਾਰ ਕਹਿ ਚੁੱਕੇ ਹਾਂ ਕਿ ਇਹ ਐਨਡੀਪੀਐਸ ਕੇਸ ਨਹੀਂ ਹੈ ਇਹਦੇ ਵਿੱਚ ਕੋਈ ਹਜ਼ਾਰ ਏਕੜ ਜ਼ਮੀਨ ਨਹੀਂ ਮਿਲੀ ਕੋਈ 29 ਮੋਬਾਈਲ ਨਹੀਂ ਮਿਲੇ ਕੋਈ 540 ਕਰੋੜ ਰੁਪਏ ਹੈ ਨਹੀਂ ਤੇ ਜੋ স্পেশাল পাবলিক প্রসিকিউਟਰਸ ਨੇ ਉਹ বেঞ্চ ඩා ਕੇ ਬਾਹਰ ਲੋਕਾਂ ਸਾਹਮਣੇ ਝੂਠ બોલ દેਨੇ আর ایتھے ਜਿਹੜੀ ਸਾਡੀ ਐਪਲੀਕੇਸ਼ਨ ਹੈ ਉਹ অপোজ ਕਰ ਰਹੇ। ਪਹਿਲੀ ਵਾਰ ਇਹ ਤਾਂ ਹੋਇਆ ਕਿ ਕਿਸੇ ডিফেন্স ਨੇ ਐਪਲੀਕੇਸ਼ਨ ਫਾਈਲ ਕੀਤੀ ਹੈ ਕਿ ਸਾਰੇ ਜਿਹੜੀ ਸਾਰੀ ਪ੍ਰੋਸੀਡਿੰਗਸ ਉਹ ਜਨਤਕ ਕਰੋ। ਇਹ ਕੂਪ ਪ੍ਰਚਾਰ ਕਰਨਾ ਬੰਦ ਕਰੋ ਨਾ ਤੁਹਾਡੀ ਨਾ ਸਾਡੀ ਜੋ ਕੋਰਟ 'ਚ ਹੋ ਰਹੀ ਹੈ ਜੋ ਗੱਲਾਂ ਹੋ ਰਹੀਆਂ ਨੇ ਜੋ ਸਚਾਈ ਹੈ ਉਹ ਲੋਕਾਂ ਸਾਹਮਣੇ ਪੇਸ਼ ਹੋਣੀ ਚਾਹੀਦੀ ਹੈ। ਸਰਕਾਰ ਨੇ 16 ਪੇਜਾਂ ਦਾ ਜਵਾਬ ਦਿੱਤਾ। ਜਿਹਦੇ ਵਿੱਚ 13.5 ਪੇਜ ਸਿਰਫ ਇਸ ਕਰਕੇ ਹੈ ਕਿ ਬਿਕਰਮ ਸਿੰਘ ਮਜੀਠੀਆ ਸਾਨੂੰ ਡਰਾਉਂਦਾ ਧਮਕਾਉਂਦਾ ਮੁੱਛਾਂ ਤਾਂ ਰੱਖਦਾ ਹੈ ਤੇ ਪਟਾ ਨੂੰ ਥਾਪੀ ਲਿੰਦਾ ਹੈ ਇਹ ਵੀਡੀਓਜ਼ ਨੇ ਪੀਸੀ ਐਕਟ ਦਾ ਕੋਈ ਜ਼ਿਕਰ ਨਹੀਂ ਹੈ ਐਨਡੀਪੀਐਸ ਦੀ ਧਾਰਾਵਾਂ ਦਾ ਕੋਈ ਜ਼ਿਕਰ ਨਹੀਂ ਹੈ ਇਹ ਕਹਿੰਦੇ ਜੀ ਬਾਹਰ ਆ ਗਿਆ ਸਾਨੂੰ ਡਰਾਏਗਾ ਧਮਕਾਏਗਾ ਇੱਕ ਉਹ ਲਾ ਬਾਈਡਿੰਗ ਸਿਟੀਜ਼ਨ ਹੈ ਤੁਸੀਂ ਆਪ ਦੇ ਜਿਹੜੀਆਂ ਤੁਸੀਂ ਗਲਤ ਫੈਸਲੇ ਕੀਤੇ ਹੈ ਜਿਹੜੀ ਤੁਹਾਡੀ ਆਪ ਦੀਆਂ ਕਰਤੂਤਾ ਨੇ ਤੁਸੀਂ ਉਹਦਾ ਕਰਕੇ ਡਰਦੇ ਹੋ ਕਿ ਤੁਹਾਡਾ ਪਰਦਾ ਫਾਸ਼ ਹੋ ਜਾਏਗਾ ਇੱਕ ਵੀ ਡਾਕੂਮੈਂਟ ਉਹਨਾਂ ਨੇ ਰਿਪਲਾਈ ਵਿੱਚ ਨਹੀਂ ਲਾਇਆ ਇੱਕ ਵੀ ਡਾਕੂਮੈਂਟ ਨਹੀਂ ਦਿਖਾਇਆ ਕਿ ਜਿੱਥੇ ਕਿਵੇਂ ਉਹ ਡਿਸਪਰੋਪੋਰਸ਼ਨ ਐਸੈਟ ਦਾ ਕੇਸ ਹੈ ਜਾਂ ਕਿਵੇਂ ਐਨਡੀਪੀਐਸ ਦਾ ਕੇਸ ਹੈ